ਮੈਂ ਠਾਕੁਰ ਜਗਦੇਵ ਸਿੰਘ, ਸਰਪ੍ਰਸਤ ਪਗੜੀ ਸੰਭਾਲ ਜੱਟਾ ਲਹਿਰ, ਮੁਕੇਰੀਆਂ, ਪੰਜਾਬ, ਜੋ ਕਿ ਅਸੀਂ ਸ- ਆਪਣੇ ਪਗੜੀ ਸੰਭਾਲ ਵੱਲੋਂ ਅ, ਜੋ ਪੰਜਾਬ ਦੀ ਬੰਦ ਦੀ ਕਾਲ ਆਈ ਹੈ, ਅਸੀਂ ਉਹਦਾ ਸਮਰਥਨ ਕਰਦੇ ਹੋਏ ਆਪਣੇ ਇਲਾਕਾ ਨਿਵਾਸੀ ਮੁਕੇਰੀਆਂ, ਭੰਗਾਲਾ, ਹਾਜੀਪੁਰ ਨੂੰ ਬੇਨਤੀ ਕਰਦੇ ਹਾਂ, ਸਾਰੇ ਦੁਕਾਨਦਾਰ ਤੇ ਅ, ਆਪਣੇ ਰੇਹੜੀ ਫੋੜੀ ਵਾਲਿਆਂ ਨੂੰ ਕਿ ਉਹ ਕੱਲ ਤੀਹ ਤਰੀਕ ਨੂੰ ਬਿਲਕੁਲ ਬੰਦ ਦਾ ਸਾਦਾ ਜਿਹੜਾ ਉਹ ਸਾਡਾ ਸਹਿਯੋਗ ਦੇਣ। ਅਸੀਂ ਜੋ ਸਾਡੇ ਡੱਲੇਵਾਲ ਸਾਹਿਬ ਨੇ ਮਰਨ ਵਰਤ ਰੱਖਿਆ, ਅਸੀਂ ਉਹਦਾ ਸਮਰਥਨ ਕਰਦੇ ਹਾਂ। ਇਹ ਸਾਡੀਆਂ ਦੋਨੇ ਸਰਕਾਰਾਂ, ਪੰਜਾਬ ਸਰਕਾਰ, ਸੈਂਟਰ ਸਰਕਾਰ ਦੀ ਇਹਨਾਂ ਗਲਤ ਨੀਤੀਆਂ ਕਰਕੇ ਇਹ ਜਿਹੜਾ ਸਾਨੂੰ ਅ, ਪੰਜਾਬ ਬੰਦ ਦੀ ਕਾਲ ਦਿੱਤੀ ਹੋਈ ਹੈ। ਅਸੀਂ ਬੇਨਤੀ ਕਰਦੇ ਹਾਂ ਕਿ ਸਾਰੇ ਹੀ ਦੁਕਾਨਦਾਰ ਵੀਰ ਅਤੇ ਫੋੜੀ ਵਾਲੇ ਇਹ ਕੱਲ ਪੂਰਾ ਦਿਨ ਬੰਦ ਰੱਖਣ, ਸਾਡਾ ਸਹਿਯੋਗ ਦੇਣ। ਇਹਦਾ ਨੁਕਸਾਨ ਜਿਹੜਾ ਕਿਸਾਨਾਂ ਨੂੰ ਤੇ ਹੈ ਹੀ ਹੈ, ਕੱਲ ਇਹ ਦੁਕਾਨਦਾਰ ਭਰਾਵਾਂ ਨੂੰ ਸਾਰਿਆਂ ਨੂੰ ਇਹਦਾ ਅਸਰ ਪੈ ਰਿਹਾ। ਅਸੀਂ ਬੇਨਤੀ ਕਰਦੇ ਹਾਂ ਕਿ ਸਾਡੀ ਅਪੀਲ ਆ ਕਿ ਕੱਲ ਦਾ ਦਿਨ ਜਿਹੜਾ ਤੀਹ ਤਰੀਕ ਦਾ, ਇਹ ਬਿਲਕੁਲ ਪੂਰਾ ਪੰਜਾਬ ਦਾ ਬੰਦ ਰਹੇਗਾ ਤੇ ਅਸੀਂ ਮੁਕੇਰੀਆਂ, ਭੰਗਾਲਾ ਤੇ ਹਾਜੀਪੁਰ ਵਾਲੇ ਜਿੰਨੇ ਵੀ ਦੁਕਾਨਦਾਰ ਆ, ਸਾਡਾ ਸਹਿਯੋਗ ਦੇਣ ਤੇ ਬੰਦ।